ਹਾਂਜੀ ਜੀ, ਕੀ ਹਾਲ ਜੀ ਸਾਰਿਆਂ ਦਾ? ਸਵੇਰ ਦੇ ਸਵਾ ਛੇ ਦਾ ਹੋ ਗਿਆ ਟਾਈਮ, ਬਾਹਰ ਪੈਂਦਾ ਮੀਂਹ ਜੀ। ਤੇ ਮੈਂ ਕਿਹਾ ਚਾਹ ਦਾ ਬਣਾ ਕੇ ਪੀਏ ਘੁੱਟ, ਤੇ ਚਾਹ ਦੀ ਤਿਆਰੀ ਕਰ ਲਈ ਆਪਾਂ, ਚਾਹ ਬਣਾਉਂਦੇ ਆ ਹੁਣ। ਇਹ ਸੰਦਾ ਵੀ ਵਰਤਿਆ ਨਹੀਂ ਸੀ ਆਪਾਂ, ਇਹ ਆਪਾਂ ਦੋ ਹਜ਼ਾਰ ਤੇਈ ਦਾ ਹੀ ਨਾਲ ਚੱਕੀ ਫਿਰਦੇ ਆ, ਨੌਵੇਂ ਮਹੀਨੇ ਦੀ ਤਿੰਨ ਤਰੀਕ ਦਾ। ਤੇ ਕੱਲ੍ਹ ਵਰਤਿਆ ਤੇ ਅੱਜ ਵਰਤਣ ਲੱਗੇ ਆ। ਆਇਓ ਜੀ, ਬਣਾਉਂਦੇ ਆ ਚਾਹ। ਤੇ ਫੇਰ ਚਾਹ ਜੀ ਆਪਣੀ ਬਣਨ ਲਈ ਰੈਡੀ ਆ ਹੁਣ। ਲਓ ਜੀ, ਚਾਹ ਆਪਣੀ ਬਣ ਕੇ ਤਿਆਰ ਆ। ਤੇ ਹੁਣ ਆਪਾਂ ਮਾਤਾ ਵਾਲੀਆਂ ਪਿੰਨੀਆਂ ਨਾਲ ਇਹਨੂੰ ਪੀਂਦੇ ਆ, ਫਿਰ ਬਣਦੀ ਥੋੜ੍ਹੀ ਜਿਹੀ ਐਨਰਜੀ ਤੇ ਫਿਰ ਸਮਾਨ ਇਕੱਠਾ ਕਰਦੇ ਆ, ਥੋੜ੍ਹਾ ਜਿਹਾ ਪੈਕ ਕਰਦੇ ਆ, ਫਿਰ ਮਾੜਾ ਜਿਹਾ ਮੀਂਹ ਹਟੇ ਤੇ ਟੈਂਟ ਇਕੱਠਾ ਕਰਕੇ ਵਧਾਂਗੇ ਸਫ਼ਰ ਵੱਲ। ਮੀਂਹ ਹਟ ਜਵੇ ਬਸ, ਮਹਾਰਾਜ ਮਿਹਰ ਕਰਨ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ। ਆਪਾਂ ਇਸ ਟਾਈਮ ਬੈਠੇ ਆ ਜੀ, ਤੁਹਾਨੂੰ ਪਤਾ ਹੀ ਆ ਬਾਲਟਾਲ ਬੇਸ ਕੈਂਪ ਆ ਜਿਹੜਾ ਮਿਲਟਰੀ ਦਾ, ਉਹਦੇ ਲਾਗੇ ਮਜ਼ਦੂਰਾਂ ਦੇ ਟੈਂਟ ਲੱਗੇ ਸੀ ਕਰਕੇ ਰੋਡ ਦਾ ਕੰਮ ਚੱਲਦਾ, ਉੱਥੇ ਆਪਾਂ ਟੈਂਟ ਲਾ ਲਿਆ ਸੀਗਾ। ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਰੁੜਕੀ ਵਾਲਿਆਂ ਵੱਲੋਂ, ਰੁੜਕੀ ਵਾਲੇ ਦੇ ਘੋੜੇ ਵੱਲੋਂ। ਮੀਂਹ ਨੇ ਖੱਜਲ ਖਰਾਬ ਜ਼ਰੂਰ ਕੀਤੇ ਆ ਜੀ, ਰਾਤ ਦੇ ਹੋ ਰਹੇ ਆ ਆਪਾਂ ਹਜੇ ਤੱਕ ਵੀ, ਪਰ ਜਿਹੜਾ ਅਲੌਕਿਕ ਆ ਨਜ਼ਾਰਾ ਕੁਦਰਤ ਦਾ ਦੇਖਣ ਨੂੰ ਮਿਲਣਾ ਸੀਗਾ, ਇਸ ਕਰਕੇ ਆਪਾਂ ਖੱਜਲ ਖੁਆਰ ਕੀਤਾ ਆਪਾਂ ਨੂੰ ਅਕਾਲ ਪੁਰਖ ਨੇ। ਤੇ ਆਹ ਨਜ਼ਾਰਾ ਦਿਖਾਉਣਾ ਸੀ ਮਾਲਕ ਨੇ, ਆਜੋ ਤੁਹਾਨੂੰ ਵੀ ਦਿਖਾਲਦੇ ਆ ਅਲੌਕਿਕ ਨਜ਼ਾਰਾ ਕੁਦਰਤ ਦਾ। ਮਾਣੋ ਜੀ ਆਨੰਦ। ਦੇਖੋ ਜੀ, ਕਿਣ ਮਿਣ ਉੱਦਾਂ ਹੋ ਰਹੀ ਆ, ਅੱਠ ਵੱਜ ਗਏ ਆ ਸਵੇਰ ਦੇ। ਤੇ ਓਏ ਹੋਏ ਹੋਏ ਹੋਏ, ਕੈਮਰੇ 'ਚ ਪਤਾ ਨਹੀਂ ਜੀ ਕਿੱਦਾਂ ਲੱਗਦਾ ਹੋਣਾ ਆ। ਇਹ ਪਹਾੜੀਆਂ ਜੀ ਉਹ ਆ ਜਿਹੜੀਆਂ ਬਾਲਟਾਲ, ਜਿਹੜਾ ਆਪਾਂ ਆਪਣੇ ਸ਼ਿਵ ਜੀ ਦੇ ਮੰਦਿਰ ਨੂੰ ਤੁਰ ਕੇ ਜਾਂਦੇ ਆ, ਉੱਥੇ ਆਪਾਂ ਕੈਂਪ ਦੇ ਕੋਲੇ ਰੁਕੇ ਸੀਗੇ ਰਾਤ। ਤੇ ਇਹ ਉਹੀ ਪਹਾੜੀਆਂ ਜਿਹੜੀਆਂ ਤੁਸੀਂ ਤੁਰ ਕੇ ਦਰਸ਼ਨ ਕਰਨ ਜਾਂਦੇ ਆ ਆਪਣੇ ਹਿੰਦੂ ਭਰਾ ਲੋਕ। ਤੇ ਮਾਣੋ ਜੀ ਆਨੰਦ, ਕਰੋ ਜੀ ਇੱਥੋਂ ਹੀ ਦਰਸ਼ਨ। ਓਏ ਹੋਏ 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 ਹੋਏ, ਦੇਖੋ ਜੀ, ਹੈ ਕਿ ਨਹੀਂ ਖੂਬਸੂਰਤ ਨਜ਼ਾਰਾ। ਤੇ ਇੱਧਰ ਆਪਣਾ ਟੈਂਟ ਲੱਗਾ ਆ ਜੀ, ਸਮਾਨ ਆਪਣਾ ਘੋੜਾ। ਹੁਣ ਇਹਨੂੰ ਖੋਲ੍ਹਦੇ ਟੈਂਟ ਨੂੰ, ਮੀਂਹ ਭਾਵੇਂ ਕਿਣ ਮਿਣ ਜੀ ਹੋ ਰਹੀ ਪਰ ਤੁਰਨਾ ਪੈਣਾ ਆ। ਘਣੀਏ ਬਾਈ ਨਾਲ ਗੱਲ ਹੋਈ ਆ, ਕਹਿੰਦਾ ਜੋਜੀਲਾ ਪਾਸ ਪਾਰ ਕਰ ਲਾ, ਫੇਰ ਮੀਂਹ ਨਹੀਂ ਹੋਣਾ। ਤੇ ਆਪਾਂ ਮੀਂਹ ਜੇ ਕਰ ਲੈਂਦੇ ਹਾਂ। ਹੁਣ ਕੱਢ ਕੇ ਸੰਦਾ ਟੱਪਾ ਜਿਹਾ ਪਾ ਲਿਆ ਆ ਉੱਤੇ। ਓਏ ਹੋਏ ਹੋਏ, ਬਹੁਤ ਨਜ਼ਾਰਾ ਯਾਰ, ਧੰਨ ਆ ਕੁਦਰਤ, ਬਹੁਤ ਕੁਛ ਸਾਜਿਆ ਯਾਰ ਕੁਦਰਤ ਨੇ।
ਇਹ ਇੱਥੋਂ ਹੀ ਸ਼ੁਰੂ ਹੁੰਦੀ ਆ ਜੀ ਅਮਰਨਾਥ ਦੀ ਯਾਤਰਾ ਜਿਹੜੀ ਪੈਦਲ ਹੁੰਦੀ ਆ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਆਹ ਹੀ ਪਹਾੜ ਆ ਉਹ ਜਿਹੜੇ ਦੀਦੇ ਆ, ਤੇ ਕੁਛ ਕੁ ਬੱਦਲ ਦੇ ਨਾਲ ਢੱਕ ਜਿਹਾ ਹੋ ਗਿਆ ਬਰਫ਼ ਦੇ ਨਾਲ, ਤੇ ਉਹ ਚੜ੍ਹ ਕੇ ਫੇਰ ਉੱਥੇ ਦਰਬਾਰ ਤੇ ਪਹੁੰਚ ਹੁੰਦਾ ਆ ਭੋਲੇ ਸ਼ੰਕਰ ਦੇ। ਕਰ ਲਓ ਜੀ ਦਰਸ਼ਨ ਇੱਥੋਂ ਹੀ, ਤੇ ਬਾਕੀ ਆ ਜਾਓ ਹੁਣ ਸੰਦਾ ਟੱਪਾ ਇਕੱਠਾ ਕਰਦੇ ਆ ਤੇ ਵੱਧਦੇ ਆ ਸਫ਼ਰ ਵੱਲ। ਲਓ ਜੀ, ਸਮਾਨ ਆਪਾਂ ਘੋੜੇ ਤੇ ਲੱਦ ਲਿਆ ਆ, ਪਰ ਅੱਜ ਪਤਾ ਲੱਗਾ ਜੀ ਕੈਂਪਿੰਗ ਕੀ ਹੁੰਦੀ ਆ। ਲਾ ਕੇ ਤਾਂ ਸੌਣ ਦਾ ਨਜ਼ਾਰਾ ਫੁੱਲ ਆਇਆ, ਕੋਈ ਚੱਕਰ ਨਹੀਂ, ਪੂਰੀ ਇੰਜੋਇਮੈਂਟ ਹੋਈ। ਜਦੋਂ ਟੈਂਟ ਪੱਟਣਾ ਪਿਆ ਨਾ ਮੀਂਹ ਤੋਂ ਬਾਅਦ, ਉਦੋਂ ਪਤਾ ਲੱਗਾ ਵੀ ਕੈਂਪਿੰਗ ਨੂੰ ਕੈਂਪਿੰਗ ਕਹਿੰਦੇ ਕਿਹਨੂੰ ਆ। ਹੱਥ ਖੜੇ ਕਰਾ ਦਿੱਤੇ ਜਾਣੀ ਕਿ ਟੈਂਟ ਨੇ। ਜਿੰਨਾ ਕੁ ਟੈਂਟ ਲਿਬੜਿਆ ਉਨਾ ਕੁ ਆਪ ਲਿਬੜ ਗਏ ਆਪਾਂ। ਆਇਆ ਜੀ, ਵੱਧਦੇ ਹਾਂ ਹੁਣ ਸਫ਼ਰ ਵੱਲ, ਤੇ ਇੱਧਰ ਨੂੰ ਜਾਣਾ ਆ ਆਪਾਂ, ਜੋਜੀਲਾ ਪਾਸ ਪਾਰ ਕਰਨਾ। ਉਹ ਦੇਖੋ ਸਾਹਮਣੇ ਬਰਫ਼ ਨਾਲ ਲੱਦੇ ਪਹਾੜ। ਇਹ ਆ ਜੀ ਜਿੱਦਾਂ ਆਪਾਂ ਪਹਿਲਾਂ ਤੁਹਾਨੂੰ ਦੱਸ ਕੇ ਹਟੇ ਅਮਰਨਾਥ ਵਾਲੇ ਪਹਾੜ, ਜਿਹੜੀ ਅਮਰਨਾਥ ਯਾਤਰਾ ਚੱਲਦੀ ਹੁੰਦੀ ਪੈਦਲ ਜੋ ਕਿ ਹੁਣ ਛੱਬੀ ਤਰੀਕ ਤੋਂ ਸ਼ੁਰੂ ਹੋਣ ਵਾਲੀ ਆ। ਤੇ ਆਪਾਂ ਬਾਲਟਾਲ ਹੀ ਆ ਹਲੇ।
Resuming right.
ਤੇ ਇੱਥੇ ਇਦਾਂ ਜਿਹੜੇ ਲੋਕਲ ਲੋਕ ਆ, ਉਹਦੇ ਗੱਡੀ ਆਈ ਜਿੱਦਾਂ, ਇਹ ਇੱਥੋਂ ਹੀ ਖੜ ਕੇ ਦਰਸ਼ਨ ਕਰਦੇ ਆ। ਮੱਥਾ ਟੇਕ ਲਿਆ ਨਹੀਂ ਤੇ ਮੱਥਾ ਟੇਕ ਕੇ ਅੱਗੇ ਇੱਥੇ ਜਾਣਾ ਉੱਧਰ ਨੂੰ ਜਾਣਗੇ। ਯਾਨੀ ਕਿ ਹਾਲੇ ਕਰਕੇ ਓਪਨ ਨਹੀਂ ਕਿ ਯਾਤਰਾ, ਰਾਹ ਨਹੀਂ ਦਿੱਤਾ, ਨਹੀਂ ਖੁੱਲਿਆ, ਇੱਥੋਂ ਦਰਸ਼ਨ ਕਰਕੇ ਅੱਗੇ ਜਾ ਰਹੇ ਆ। ਇਹ ਉਹੀ ਪਹਾੜ ਆ ਜੀ ਅਮਰਨਾਥ ਵਾਲੇ। ਇਧਰੋਂ ਆਪਣਾ ਘੋੜਾ ਚੜ੍ਹਦਾ ਆਉਂਦਾ ਆ ਜੋਜੀਲਾ ਪਾਸ, ਤੇ ਬਸ ਕੁਦਰਤ ਦੇ ਕੀ ਕੁਛ ਰਚਿਆ ਆ, ਕਿੰਨੀ ਸੁੰਦਰ ਆ, ਇਹ ਦੇਖਦੇ ਹੋਏ ਚੜ੍ਹੀ ਜਾਂਦੇ ਆ ਜੋਜੀਲਾ ਪਾਸ।
Pausing right.
ਤੇ ਇੱਧਰ ਆਪਣਾ ਘੋੜਾ ਸਾਹਮਣੇ, ਆਪਾਂ ਨੂੰ ਚਾਹ ਦੀ ਦੁਕਾਨ ਦਿਸ ਪਈ, ਤੇ ਮੈਂ ਕਿਹਾ ਚਾਹ ਦਾ ਕੱਪ ਪੀਂਦੇ ਆ। ਤੇ ਇੱਧਰ ਰੋਡ ਦਾ ਕੰਮ ਚੱਲੀ ਜਾਂਦਾ ਆ, ਤੇ ਇਹ ਲੇਬਰ ਆ ਉਹ, ਪਰ ਪਿੱਛੇ ਸੀਗੀ ਲੇਬਰ, ਉਹ ਪਿੱਛੇ ਰੋਡ ਬਣਦਾ ਸੀਗਾ, ਆਪਾਂ ਕ੍ਰਾਸ ਕਰਿਆ ਸੀ, ਤੇ ਉਹ ਲੇਬਰ ਨੇ ਆਪਾਂ ਨੂੰ ਕਿਹਾ ਸੀ ਵੀ ਉੱਥੇ ਜਾ ਕੇ ਟੈਂਟ ਲਾ ਲਓ ਜਿੱਥੇ ਆਪਾਂ ਰਾਤ ਰੁਕੇ ਸੀਗੇ।
Resuming right.
ਬਹੁਤ ਮਿਲਣਸਾਰ ਬੰਦੇ ਆ ਯਾਰ ਕਸ਼ਮੀਰ ਦੇ, ਬਹੁਤ ਜ਼ਿਆਦਾ ਪਿਆਰ ਕਰਦੇ ਆ
Pausing right.
ਬਾਹਰੋਂ ਆਏ ਯਾਤਰੀਆਂ ਨੂੰ। ਜਦੋਂ ਬਰਫ਼ ਨਾਲ ਪਹਾੜ ਲੱਦ ਜਾਂਦੇ ਆ, ਰੋਡ ਵੀ ਆਹ ਬਲੌਕ ਹੋ ਜਾਂਦੇ ਆ, ਆਵਾਜਾਈ ਬੰਦ ਹੋ ਜਾਂਦੀ ਸਿਆਲਾਂ ਦੇ ਵਿੱਚ, ਤਾਂ ਇਹ ਬਾਈ ਸਿਆਲਾਂ ਦੇ ਵਿੱਚ ਆਹ ਪਹਿਰਾਵਾ ਪਾਉਂਦੇ ਆ, ਇਹਨੂੰ ਕਹਿੰਦੇ ਆ ਜੀ ਫਿਰਨ, ਆ ਜੋ ਬਾਈਆਂ ਦੇ ਪਾਇਆ ਆ।
Pausing right.
ਤੇ ਠੰਡ ਜ਼ਿਆਦਾ ਹੋਣ ਕਾਰਨ ਜਦੋਂ ਬਰਫ਼ ਪਈ ਹੁੰਦੀ ਆ ਆਪਣੇ ਸਿਆਲ ਮਹੀਨਿਆਂ ਦੇ ਵਿੱਚ, ਜਨਵਰੀ ਫਰਵਰੀ ਦੇ ਵਿੱਚ, ਫਿਰ ਜਿਹੜੀ ਹਾਂਡੀ ਜਿਹੀ ਦੇ ਵਿੱਚ ਅੱਗ ਜਲਾ ਕੇ ਇੱਕ ਹੱਥ ਦੇ ਨਾਲ ਫੜ ਕੇ ਰੱਖਦੇ ਅੰਦਰਲੇ ਪਾਸੇ, ਉਹਨੂੰ ਕਹਿੰਦੇ ਆ ਜੀ ਕਾਂਗੜੀ।
Resuming right.
ਤੇ ਉਹਦੇ ਨਾਲ ਫਿਰ ਗਰਮੈਸ਼ ਬਣੀ ਰਹਿੰਦੀ ਆ ਤੇ ਸਰੀਰ ਸੈੱਟ ਰਹਿੰਦਾ ਆ, ਤਾਪਮਾਨ ਸਰੀਰ ਦਾ ਵਧੀਆ ਤਰੀਕੇ ਨਾਲ ਬਣਿਆ ਰਹਿੰਦਾ ਆ।
Pausing right.
ਮੈਂ ਕਿਹਾ ਇਹਦੇ ਬਾਰੇ ਆਪਾਂ ਨੂੰ ਉੱਦਾਂ ਪਹਿਲਾਂ ਨਾਵਾਂ ਦਾ ਨਹੀਂ ਪਤਾ ਸੀ ਵੀ ਇਹਨੂੰ ਫਿਰਨ ਕਹਿੰਦੇ ਆ ਤੇ ਉਹ ਹਾਂਡੀ ਨੂੰ ਕਾਂਗੜੀ। ਉਹ ਪਤਾ ਲੱਗਾ ਇੱਥੇ ਪੁੱਛਿਆ ਜਦੋਂ ਆਪਾਂ, ਮੈਂ ਕਿਹਾ ਤੁਹਾਡੇ ਨਾਲ ਵੀ ਸਾਂਝਾ ਕਰ ਦਿੰਨੇ ਆ।
ਆਪਾਂ ਇੱਧਰੋਂ ਆਏ ਆ ਜੀ, ਪੰਜ ਛੇ ਕਿਲੋਮੀਟਰ ਹੋ ਗਿਆ ਆ, ਪੰਜ ਛੇ ਜਾਂ ਚਾਰ ਕੁ ਰੱਖ ਲਓ। ਇੱਥੋਂ ਪਹਾੜਾਂ 'ਚ ਜੱਜਮੈਂਟ ਤਾਂ ਹੁੰਦੀ ਨਹੀਂ ਕਿਉਂਕਿ ਜ਼ੋਰ ਲੱਗਦਾ ਆ। ਤੇ ਆਹ ਟੈਂਟ ਆਪਾਂ ਨੂੰ ਜ਼ਿਆਦਾ ਹੀ ਦਿਖਦੇ ਜਿਹੜਾ ਆਪਾਂ ਕੱਲ੍ਹ ਦੇ ਤੁਹਾਨੂੰ ਦਿਖਾਲਦੇ ਆਉਂਦੇ ਆ। ਇੱਥੋਂ ਆ ਕੇ ਵਧੀਆ ਚਾਕਾ ਬਣਿਆ ਇਹਨਾਂ ਦਾ। ਇਹ ਜੀ ਸਾਰੀ ਤਿਆਰੀ ਜਿਹੜੀ ਹੁਣ ਯਾਤਰਾ ਸ਼ੁਰੂ ਹੋਣ ਜਾ ਰਹੀ ਆ ਅਮਰਨਾਥ ਦੀ, ਇਹ ਉਹੀ ਟੈਂਟ ਆ ਜਿੱਥੇ ਯਾਤਰੀ ਆ ਕੇ ਸਟੇ ਕਰਦੇ ਆ ਤੇ ਇੱਥੋਂ ਫਿਰ ਪੈਦਲ ਯਾਤਰਾ ਜਿੱਥੋਂ ਚੱਲਦੀ ਆ, ਇਹ ਉਹ ਸਥਾਨ ਆ ਜੀ। ਮਾਣੋ ਜੀ ਆਨੰਦ। ਇੱਥੋਂ ਦਾ ਬੜਾ ਹੀ ਸੋਹਣਾ ਲੱਗਦਾ ਆ ਟੈਂਟ ਲੱਗੇ ਉਹ, ਯਾਨੀ ਪੂਰਾ ਆਨੰਦ ਆਉਂਦਾ ਆ ਦੇਖ ਕੇ। ਤੇ ਬਾਕੀ ਫਿਰ ਤੁਹਾਨੂੰ ਪਤਾ ਹੀ ਆ, ਬਰਫ਼ ਨਾਲ ਲੱਦੇ ਪਹਾੜ ਆ, ਰੁੜਕੀ ਵਾਲੇ ਦਾ ਸਫ਼ਰ ਕਢਾਈ ਜਾਂਦੇ ਆ, ਵਾਈ ਜਾਂਦੇ, ਹੱਥ ਖੜੇ ਕਰਦੇ ਆ। ਇਦਾਂ ਜਦੋਂ ਮਾਣ ਤਾਂ ਹੁੰਦਾ ਰਹਿੰਦਾ ਤੇ ਪੈਡਲ ਹੋਰ ਜ਼ੋਰ ਨਾਲ ਦੱਬ ਹੁੰਦਾ ਫੇ। ਚਲੋ ਜੀ, ਹੁਣ ਵੱਧਦੇ ਆ ਸਫ਼ਰ ਵੱਲ ਫੇ।
Pausing right.
ਉਹ ਸਾਹਮਣੇ ਰਸਤਾ ਆ ਜੀ ਜਾਂਦਾ ਜਿਹੜਾ ਆਪਣੇ ਬਾਲਟਾਲ ਤੋਂ, ਜਿਹੜਾ ਤੇ ਭੋਲੇ ਸ਼ੰਕਰ ਦੇ ਦਰਬਾਰ ਨੂੰ ਜਾਂਦਾ ਆ। ਤੇ ਹੁਣ ਆਪਾਂ ਨੂੰ ਇਹਦਾ ਪਤਾ ਨਹੀਂ ਉਹ ਰਸਤਾ ਹੋਇਆ ਤੇ ਬਾਕੀ ਘੁੰਮ ਘੁਮਾ ਕੇ ਪਹਾੜੀਆਂ ਦੇ ਪਿੱਛੇ ਦੀ ਕਿੱਦਾਂ ਆ।
Pausing right.
ਤੇ ਬਰਫ਼ ਨਾਲ ਲੱਦੇ ਪਹਾੜ ਦੇਖੋ ਜੀ, ਓਏ ਹੋਏ ਹੋਏ, ਉਹ ਦੇਖੋ ਬੱਦਲ ਤੇ ਪਹਾੜ ਇੱਕੇ ਹੀ ਹੋਏ ਪਏ ਆ ਉਹਦੇ। ਇਹ ਚੜ੍ਹਾਈ ਚੜ੍ਹਦੇ ਆਉਂਦੇ ਆ ਆਪਾਂ, ਇਹਦੇ ਆਲੇ ਦੁਆਲੇ ਜੇ ਘੁੰਮੀ ਜਾਂਦੇ ਆ।
Resuming right.
ਇਹ ਜੋਜੀਲਾ ਪਾਸ ਜਿਹੜਾ। ਇੱਕ ਆਪਾਂ ਕਈਆਂ ਸਾਈਕਲਿਸਟਾਂ ਦੀਆਂ ਵੀਡੀਓ ਦੇਖੀਆਂ, ਇਹ ਚਾਕਲੇਟ ਬਹੁਤ ਖਾਂਦੇ ਹੁੰਦੇ ਆ, ਵੀ ਮਿੱਠੇ ਦੀ ਲੋੜ ਪੈ ਗਈ ਆ। ਆਪਾਂ ਵੀ ਤਜਰਬਾ ਕਰਕੇ ਦੇਖਦੇ ਹਾਂ, ਲੈ ਲਈਆਂ ਸੀ ਚਾਰ ਪੰਜ, ਖਾਧੀ ਇੱਕ ਵੀ ਨਹੀਂ ਜ਼ਿਆਦਾ, ਪਾਸ ਚੜ੍ਹਨ ਲੱਗੇ ਆ, ਇੱਕ ਖਾ ਕੇ ਦੇਖਦੇ ਹਾਂ, ਦੇਖਦੇ ਹਾਂ ਤਜਰਬਾ ਇਹਦਾ ਵੀ ਜੀ। ਆਪਣੇ ਵਰਗੇ ਦੇਸੀ ਬੰਦਿਆਂ ਨੂੰ ਇਹਨੇ ਅਸਰ ਤਾਂ ਪਤਾ ਨਹੀਂ ਕਿਹੜਾ ਕਰਨਾ ਉੱਦਾਂ, ਪਰ ਸਵਾਦ ਜ਼ਰੂਰ ਆ। ਹੂੰ ਹਾਂ, ਬਾਕੀ ਪਤਾ ਨਹੀਂ ਆਪਾਂ ਨੂੰ ਅਸਰ ਪਤਾ ਲੱਗਣਾ, ਕਹਿੰਦੇ ਕਿ ਦਿਮਾਗ ਥੋੜ੍ਹਾ ਮੋਟਾ ਹੀ ਆ। ਦੇਖਦੇ ਆ ਬਾਕੀ ਕੀ ਕਰਦੀ ਇਹ। ਆਹ ਰੋਡ ਉਹ ਖਰਾਬ ਜਿਹਾ ਚੱਲ ਪਿਆ ਇੱਥੋਂ ਕਾ, ਤੇ ਇਹ ਰੋਡ ਖਰਾਬ ਹੋਣਾ ਵੀ ਚਲੋ ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਕਹਿੰਦੇ ਵੀ ਇਸ ਆ ਜਿਹੜਾ ਜੋਜੀਲਾ ਪਾਸ ਆ ਸੋਨਮਾਰਗ ਤੱਕ ਤੇ ਆਪਣੇ ਬੇਸ ਕੈਂਪ ਤੱਕ ਤਾਂ ਸੜਕ ਸੋਹਣੀ ਆ, ਬੇਸ ਕੈਂਪ ਤੋਂ ਬਾਲਟਾਲ ਤੋਂ ਬਾਅਦ ਸੜਕ ਥੋੜ੍ਹੀ ਜਿਹੀ ਇੱਦਾਂ ਹੋ ਜਾਂਦੀ ਆ। ਤੇ ਇਹ ਚੱਕਰ ਇਹ ਆ ਵੀ ਇੱਥੇ ਬਰਫ਼ ਬਹੁਤ ਪੈ ਜਾਂਦੀ ਆ ਅਕਤੂਬਰ ਨਵੰਬਰ ਮਹੀਨੇ ਦੇ ਵਿੱਚ, ਦਸ ਦਸ ਫੁੱਟ ਬਰਫ਼ ਚੜ੍ਹ ਜਾਂਦੀ ਆ, ਉਹਦੇ ਕਰਕੇ ਰੋਡ ਖਰਾਬ ਹੋ ਜਾਂਦਾ। ਫਿਰ ਆਏ ਸਾਲ ਇਹ ਇਹਦੀ ਮੁਰੰਮਤ ਕਰਦੇ ਰਹਿੰਦੇ ਆ ਤੇ ਚੱਲਦੇ ਰਹਿੰਦੇ ਆ। ਹੈਲੋ ਹਾਏ, ਤੇ ਇਹ ਚੱਕਰ ਆ, ਇੱਥੇ ਰੋਡ ਖਰਾਬ ਹੋਣਾ ਕੋਈ ਵੱਡੀ ਗੱਲ ਨਹੀਂ ਗੀ, ਤੇ ਪਰ ਉਦਾਂ ਆਨੰਦ ਆ ਰਿਹਾ ਪੂਰਾ। ਪਾਸ ਪਾਸ ਸੁਣਿਆ ਸੀਗਾ ਪਾਸ ਚੜ੍ਹਨਾ ਔਖਾ, ਪਾਸ ਚੜ੍ਹਨਾ ਇਦਾਂ, ਪਰ ਯਾਰ ਚੜ੍ਹਨਾ ਚਲੋ ਔਖਾ ਹੈਗਾ, ਇਹ ਨਹੀਂ ਹੈਗਾ ਵੀ ਨਹੀਂ ਔਖਾ, ਇੰਨਾ ਵੀ ਔਖਾ ਨਹੀਂ। ਪਰ ਆਹੋ, ਐਵੇਂ ਨਹੀਂ ਸਿੰਪਥੀ ਲਈ ਜਾਣੀ, ਇੰਨਾ ਵੀ ਔਖਾ ਨਹੀਂ, ਆਨੰਦ ਬਹੁਤ ਆਉਂਦਾ ਆ। ਜਿਹੜੇ ਆਪਣੇ ਭੈਣ ਭਰਾ ਸਫ਼ਰ 'ਚ ਸਾਥ ਦੇ ਰਹੇ ਆ ਵੀ ਇੱਦਾਂ ਕਰ, ਉਹ ਕਰ, ਜਾਂ ਕਿਹੜੇ ਸਮਾਨ ਦੀ ਜ਼ਰੂਰਤ ਆ, ਜਾਂ ਕਿੱਥੇ ਕਿੱਦਾਂ ਰੁਕਣਾ ਆ, ਜਿੱਦਾਂ ਆਪਣਾ ਗਗਨਦੀਪ ਬਾਈ ਹੋ ਗਿਆ ਮੋਰਿੰਡੇ ਵਾਲੇ, ਤੇ ਆਪਣਾ ਜਗਤਾਰ ਬਾਈ, ਤੇ ਆਪਣੇ ਫਰੈਸਕੀ ਭਾਜੀ, ਤੇ ਘਣੀਆ ਭਾਜੀ। ਇਹ ਸਫ਼ਰ ਦੇ ਵਿੱਚ ਜਿੱਦਾਂ ਘਣੀਏ ਭਾਜੀ ਨੇ ਸਫ਼ਰ ਕੀਤਾ ਆ ਸਾਈਕਲ ਤੇ ਇੱਧਰ ਨੂੰ, ਤੇ ਇਸ ਕਰਕੇ ਉਹ ਜ਼ਿਆਦਾ ਆਪਾਂ ਨੂੰ ਦੱਸ ਰਹੇ ਆ ਵੀ ਇੱਥੋਂ ਇੱਦਾਂ ਰੋਕ ਲਾ, ਇੱਥੇ ਇੱਦਾਂ ਕਰ ਲਾ। ਤੇ ਇੱਥੇ ਆਪਾਂ ਤਾਂ ਰੁਕੇ ਆ ਦੋ ਕੁ ਮਿੰਟ, ਮੀਂਹ ਉੱਦਾਂ ਪੈ ਰਿਹਾ ਆ। ਤੇ ਇੱਥੇ ਇੱਕ ਯਾਦ ਜੁੜੀ ਆ ਘਣੀਏ ਬਾਈ ਹੁਣਾਂ ਦੀ। ਘਣੀਏ ਬਾਈ ਹੁਣਾਂ ਨੂੰ ਵੀ ਮੀਂਹ ਇੱਥੇ ਆ ਕੇ ਪਿਆ ਸੀਗਾ ਜਦੋਂ ਉਹ ਸਫ਼ਰ ਕਰ ਰਹੇ ਸੀਗੇ ਲੇਹ ਵਾਲਾ, ਤੇ ਉਹ ਇੱਥੇ ਰੁਕੇ ਸੀਗੇ। ਮੈਂ ਕਿਹਾ ਇੱਥੇ ਵੀਡੀਓ ਬਣਾਉਨੇ ਆ ਤੇ ਜਿੰਨੇ ਵੀ ਬਾਈ ਹੁਣੀ ਸੀਗੇ ਸਫ਼ਰ ਕਰਨ ਵਾਲੇ, ਉਹਨਾਂ ਦੀਆਂ ਯਾਦਾਂ ਤਾਜ਼ੀਆਂ ਹੋ ਜਾਣਗੀਆਂ। ਆਇਓ ਜੀ, ਤੁਹਾਨੂੰ ਦਿਖਾਲਦੇ ਆ ਸਥਾਨ ਉਹ ਜਿੱਥੇ ਬਾਈ ਹੁਣਾਂ ਨੂੰ ਮੀਂਹ ਆਏ ਤੇ ਬਾਈ ਹੁਣੀ ਰੁਕੇ ਸੀ, ਘਣੀਏ ਹੁਣੀ। ਇਹ ਆ ਜੀ ਉਹ ਸਥਾਨ, ਜੋਜੀਲਾ ਟਾਈਗਰ ਸ਼ਿਵ ਮੰਦਿਰ, ਮੇਨਟਾਈਨਡ ਬਾਏ ਚਾਰ ਸੌ ਛਪੰਜਾ R M P L G R E F ਇੱਕ ਸੌ ਬਾਈ ਆਰ ਸੀ ਸੀ ਬੱਤੀ ਟੀ ਐਫ, ਇਹਦਾ ਮਤਲਬ ਨਹੀਂ ਆਪਾਂ ਨੂੰ ਪਤਾ। ਤੇ ਮੰਦਿਰ ਆ ਜੀ। ਤੇ ਘਣੀਏ ਬਾਈ ਹੁਣਾਂ ਨੂੰ ਮੀਂਹ ਇੱਥੇ ਪੈਣ ਲੱਗ ਪਿਆ ਸੀ ਤੇ ਘਣੀਏ ਬਾਈ ਹੁਣੀ ਰਾਤ ਇੱਥੇ ਰੁਕੇ ਸੀਗੇ ਜਦੋਂ ਉਹ ਕਸ਼ਮੀਰ ਤੋਂ ਲੇਹ ਕਰ ਰਹੇ ਸੀ ਸਾਈਕਲ ਸਫ਼ਰ। ਤੇ ਇੱਥੇ ਮੰਦਿਰ ਦੇ ਵਿੱਚ ਘਣੀਏ ਬਾਈ ਹੁਣੀ ਟੈਂਟ ਲਾਏ ਸੀਗੇ।
Resuming right.
ਇੱਕ ਟੈਂਟ ਇੱਧਰ ਲੱਗ ਗਿਆ ਹੋਣਾ ਆ ਤੇ ਇੱਕ ਟੈਂਟ ਇੱਧਰ ਲੱਗ ਗਿਆ ਹੋਣਾ ਆ। ਤੇ ਜਾਣੀ ਕਿ ਇਹ ਯਾਦ ਆ ਉਹਨਾਂ ਦੀ ਇੱਕ, ਮੈਂ ਕਿਹਾ ਯਾਦ ਤਾਜ਼ੀ ਕਰਾ ਦਈਏ ਘਣੀਏ ਬਾਈ ਹੁਣਾਂ ਦੀ ਵੀ ਸਫ਼ਰ ਵੇਲੇ ਇੱਥੇ ਰੁਕੇ ਸੀ। ਜੇ ਕਿਤੇ ਵੀਡੀਓ ਦੇਖਣਗੇ ਤਾਂ ਉਹਨਾਂ ਨੂੰ ਵਧੀਆ ਲੱਗੂਗਾ। ਹਾਂਜੀ ਜੀ, ਆਪਾਂ ਘਣੀਏ ਬਾਈ ਹੁਣਾਂ ਦੀ ਯਾਦ ਤਾਜ਼ਾ ਕਰਕੇ ਤੁਰੇ ਸੀ ਮੰਦਿਰ ਦੇ ਕੋਲ, ਜਿਹੜੀ ਆਪਾਂ ਤੁਸੀਂ ਪਹਿਲੀ ਕਲਿੱਪ 'ਚ ਦੇਖ ਕੇ ਹਟੇ ਵੀਡੀਓ। ਤੇ ਹੁਣ ਰਸਤੇ ਜਾਂਦੇ ਆਪਾਂ ਨੂੰ ਬਾਈ ਮਿਲੇ ਸੀਗੇ। ਗੱਡੀ ਆਪਣੇ ਜ਼ਿਲ੍ਹਾ ਦੀ ਨੰਬਰ ਹੈ ਪੀ ਬੀ ਜ਼ੀਰੋ ਅੱਠ ਤੇ ਬਾਈ ਹੁਣੀ Hoshiarpur ਤੋਂ ਆਏ, ਤੁਹਾਨੂੰ ਮਿਲਾਉਂਦੇ ਆ ਜੀ।
Pausing right.
ਹਾਂਜੀ ਭਾਜੀ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ। ਹਾਂ, ਤੇ ਬਾਈ ਥੋੜ੍ਹਾ ਜਿਹਾ ਬਸ ਉੱਚੀ ਬੋਲਿਓ, ਕੈਮਰਾ ਆਪਣਾ ਲੋ ਬਜਟ ਦਾ ਹੀ ਆ।
ਠੀਕ ਹੈ ਜੀ।
ਤੇ ਭਾਈ ਇੱਧਰ ਤਾਂ ਲੇਹ ਨੂੰ ਚੱਲੇ ਆ?
Pausing right.
ਹਾਂਜੀ, ਹਾਂਜੀ, ਲੇਹ ਚੱਲੇ ਭਾਜੀ।
Resuming right.
ਠੀਕ ਠੀਕ ਠੀਕ। ਇਹ ਬਾਈ ਆਪਾਂ ਨੂੰ ਦੇਖ ਕੇ ਰੁਕੇ ਸੀਗੇ, ਤੇ ਜਦੋਂ ਇਦਾਂ ਕੋਈ ਰੁਕਦਾ ਆਪਣਾ ਬੰਦਾ ਤੇ ਬਹੁਤ ਯਾਨੀ ਕਿ ਮਾਣ ਜਿਹਾ ਮਹਿਸੂਸ ਹੁੰਦਾ ਆ ਤੇ ਹੌਸਲਾ ਵੱਧ ਜਾਂਦਾ ਭਾਜੀ।
ਆਪਾਂ ਕੱਲ ਦਾ ਹੀ ਦੇਖਣ ਡਏ ਭਾਈ ਥੱਲੇ ਤੁਹਾਨੂੰ, ਤੁਸੀਂ
ਤੁਹਾਨੂੰ ਥੱਲੇ ਵੇਖਿਆ ਭਾਜੀ, ਸਾਨੂੰ ਤੁਹਾਡੇ ਤੇ ਬੜਾ ਮਾਣ ਆ ਵੀ ਚਲੋ ਸਾਡਾ ਬਹੁਤ ਵੱਡਾ ਵੀਰ ਆ।
ਹੌਸਲਾ ਵੱਧ ਜਾਂਦਾ ਭਾਜੀ ਹੋਰ ਵੀ।
ਦੇਖ ਰਹੇ। ਇੱਕ ਰੱਬ ਨੇ ਜਦੋਂ ਸਬੱਬੀ ਮਿਲਾਉਣਾ ਹੋਏ ਨਾ, ਦੇਖ ਲਓ ਕੱਲ ਥੱਲੇ ਆਪਾਂ ਤੁਹਾਨੂੰ ਮਿਲੇ, ਅੱਜ ਉੱਤੇ ਤੇ ਤੁਸੀਂ ਇੰਨਾ
ਠੀਕ ਠੀਕ ਹੈ ਜੀ, ਬਿਲਕੁਲ।
ਨਹੀਂ, ਬਹੁਤ ਵਧੀਆ ਭਾਜੀ,
ਸਟਰਗਲ ਕਰਦੇ ਆ ਰਹੇ, ਬੜੀ ਖੁਸ਼ੀ ਹੋਈ ਭਾਈ।
ਹਾਂਜੀ, ਜੀ ਜੀ।
ਵਾਹਿਗੁਰੂ ਇਦਾਂ ਚੜ੍ਹਦੀ ਕਲਾ ਰੱਖੇ।
ਤੁਹਾਡੀ ਯਾਤਰਾ ਸਫਲ ਕਰੇ ਭਾਜੀ।
ਨਹੀਂ ਚੜ੍ਹਦੀ ਕਲਾ। ਤੇ ਬਾਈ ਹੁਣੀ ਬਾਈ ਕਪੂਰਥਲੇ ਤੋਂ ਨਾ?
ਹਾਂਜੀ ਹਾਂਜੀ, ਕਪੂਰਥਲੇ ਵੀਰੇ।
ਠੀਕ, ਲਾਗੇ ਪਿੰਡ ਕੇ ਖਾਸ ਹੀ ਕਪੂਰਥਲਾ?
ਨਹੀਂ, ਸ਼ਹਿਰ ਸ਼ਹਿਰ ਕਪੂਰਥਲੇ ਭਾਜੀ।
ਸ਼ਹਿਰੇ ਕਪੂਰਥਲੇ ਦੇ ਨਾ। ਬਹੁਤ ਬਹੁਤ ਧੰਨਵਾਦ ਹੌਸਲਾ ਵਧਾਉਣ ਲਈ ਬਾਈ।
ਕੋਈ ਗੱਲ ਨਹੀਂ ਵੀਰੇ, ਕੋਈ ਕੋਈ ਗੱਲ ਨਹੀਂ।
ਹਾਂ ਦੇਖੋ ਜੀ ਕੁਦਰਤ, ਬੱਦਲ ਨੀਵੇਂ ਰਹਿ ਗਏ ਤੇ ਪਹਾੜ ਉੱਚੇ। ਇਹ ਆ ਜੀ ਕੁਦਰਤ,
Pausing right.
ਇਹਦਾ ਆਨੰਦ ਮਾਣਨ ਨਿਕਲੇ ਆ ਆਪਾਂ ਬਸ। ਸਵਾਦ ਹੀ ਆਇਆ ਪਿਆ, ਮੀਂਹ ਭਾਵੇਂ ਪਈ ਜਾਂਦਾ ਆ, ਪਰ ਆਲਾ ਦੁਆਲਾ ਦੇਖ ਕੇ ਨਜ਼ਾਰਾ ਹੀ ਵੱਜਾ ਪਿਆ ਹੈ ਜੀ।
Resuming right.
ਇਹ ਬਾਈ ਆਪਾਂ ਜਿਨ੍ਹਾਂ ਦੇ ਕੋਲ ਰਾਤ ਰੁਕੇ ਸੀਗੇ ਥੱਲੇ, ਤੇ ਬਾਈਆਂ ਦੀ ਡਿਊਟੀ ਇੱਥੇ ਆ, ਤੇ ਡਿਊਟੀ ਬਾਈ ਇੱਥੇ ਕਰਦੇ ਆ, ਬੀ ਬੀ ਆਰ ਓ ਮਹਿਕਮੇ 'ਚ ਆ।
Resuming right.
ਤੇ ਬੀ ਆਰ ਓ ਮਹਿਕਮੇ ਦੇ ਵਿੱਚ ਇੱਧਰ ਵੀ ਪ੍ਰਾਈਵੇਟ ਹੀ ਆ, ਯਾਨੀ ਕਿ ਜਿਹੜੇ ਭਰਤੀ ਕੀਤੇ ਆ ਬੰਦੇ ਆਪਣੇ, ਜਿੱਦਾਂ ਪ੍ਰਾਈਵੇਟ ਹੀ ਕਰਦੇ ਆ, ਬਿਜਲੀ ਮਹਿਕਮੇ 'ਚ ਵੀ, ਟੀਚਰ ਵੀ, ਰੋਡਵੇਜ ਵਿੱਚ ਵੀ, ਯਾਨੀ ਕਿ ਇੱਧਰ ਵੀ ਜਿਹੜਾ ਸਰਕਾਰੀ ਮਹਿਕਮਾ ਬੀ ਆਰ ਓ ਆ, ਉਹਦੇ ਵਿੱਚ ਪ੍ਰਾਈਵੇਟ ਆ ਮੁਲਾਜ਼ਮ। ਯਾਨੀ ਕਿ ਛੇ ਮਹੀਨੇ ਇਹਨਾਂ ਦੀ ਜੌਬ ਆ ਤੇ ਛੇ ਮਹੀਨੇ ਰਹਿੰਦੇ ਵਿਹਲੇ, ਤੇ ਉਹ ਜਿਹੜੇ ਛੇ ਮਹੀਨੇ ਵਿਹਲੇ ਰਹਿੰਦੇ ਇਹਨਾਂ ਨੂੰ ਕੋਈ ਸੈਲਰੀ ਨਹੀਂ ਮਿਲਦੀ, ਤੇ ਛੇ ਮਹੀਨੇ ਜਿਹੜਾ ਕੰਮ ਕਰਦੇ ਆ ਸੈਲਰੀ ਮਿਲਦੀ ਆ, ਸੈਲਰੀ ਆ ਵੀਹ ਹਜ਼ਾਰ ਇਹਨਾਂ ਦੀ। ਤੇ ਬਾਈ ਚੱਲ ਮੈਂ ਬਾਦਾਂ ਫਿਰ ਅੱਗੇ ਹਾਂ, ਇੰਨੀ ਕੁ ਜਾਣਕਾਰੀ ਮੈਂ ਦੇ ਦਵਾਂ ਨਾ, मैं निकलता हूँ मैं क्या फिर, ठीक है, बहुत बहुत धन्यवाद एक बार फिर आपका यार, ठीक है।
Pausing right.
ਲਓ ਜੀ ਜੋਜੀਲਾ ਪਾਸ ਆਪਾਂ ਕਰ ਲਿਆ ਕਵਰ, ਤੇ ਉਹ ਥੱਲਿਓਂ ਦੇਖ ਲਓ ਜੇ ਕੋਈ ਦੀਦਾ ਦੂਦਾ ਤਾਂ ਅੱਖਾਂ ਨਾਲ ਤਾਂ ਦੀਦਾ ਆ, ਕੈਮਰੇ ਵਾਲੀ ਅੱਖ ਨਾਲ ਨਹੀਂ ਦੀਦਾ ਹੋਣਾ। ਬਾਲਟਾਲ ਵਾਲਾ ਜਿਹੜਾ ਕੈਂਪ ਆ ਸਾਰਾ ਦੀਦਾ ਆ ਅੱਖਾਂ ਨਾਲ, ਕੈਮਰੇ 'ਚ ਪਤਾ ਨਹੀਂ ਦੀਦਾ ਕਿ ਨਹੀਂ। ਉਧਰੋਂ ਆਪਾਂ ਆਏ ਆ, ਉਹ ਸਾਰੀਆਂ ਚੜਾਈਆਂ ਚੜੂਈਆਂ ਚੜ੍ਹ ਕੇ, ਤੇ ਮੌਸਮ ਦੇਖੋ ਜੀ। ਤੇ ਜੋਜੀਲਾ ਪਾਸ ਕਲੀਅਰ ਕਰਕੇ ਪੂਰੀ ਖੁਸ਼ੀ ਹੋਈ ਆ। ਤੇ ਇੱਧਰ ਜਿੰਨੇ ਵੀ ਆਪਣੇ ਰਾਈਡਰ ਜਾਂ ਗੱਡੀਆਂ ਵਾਲੇ ਜੋ ਜੋਜੀਲਾ ਪਾਸ ਕਲੀਅਰ ਕਰਦੇ ਆ, ਤੇ ਇੱਥੇ ਆ ਕੇ ਤਸਵੀਰਕਾਰੀਆਂ ਤੇ ਜ਼ੋਰ ਚੱਲਦਾ ਆ। ਤੇ ਥੋੜਾ ਆਪਾਂ ਵੀ ਇੱਧਰ ਲਾਤਾ ਆ, ਤੇ ਫੋਟੋਆਂ ਆਪਾਂ ਵੀ ਇੱਕ ਦੋ ਖਿੱਚ ਲਈਆਂ, ਇੱਥੇ ਆ ਕੇ ਖਿਚਾਈਆਂ ਆ, ਨਹੀਂ ਤਾਂ ਫੋਟੋਆਂ ਹੀ ਨਹੀਂ ਖਿੱਚ ਹੋਈਆਂ। ਤੇ ਆ ਸਾਰੇ ਤਸਵੀਰਕਾਰੀਆਂ ਹੋ ਰਹੀਆਂ ਆ। ਜੋਜੀਲਾ ਪਾਸ ਫ਼ਤਿਹ। ਤੇ ਬਾਕੀ ਤੁਹਾਨੂੰ ਜਾਣਕਾਰੀ ਇੱਕ ਸਾਂਝੀ ਕਰਦੇ ਆ ਜੋਜੀਲਾ ਪਾਸ ਬਾਰੇ। ਜਦੋਂ ਆਪਾਂ ਆਪਣੇ ਸੋਨਮਾਰਗ ਤੋਂ ਚੱਲਦੇ ਆ, ਤੇ ਸੋਨਮਾਰਗ ਤੋਂ ਆਪਣੇ ਦਸ ਕਿਲੋਮੀਟਰ ਤੇ ਆਉਂਦਾ ਕੈਂਪ ਆਰਮੀ ਦਾ।
Resuming right.
ਤੇ ਜੇ ਮੀਂਹ ਅੱਬਲ ਆਉਂਦਾ ਹੀ ਆਉਂਦਾ ਆ, ਜਦੋਂ ਆਪਾਂ ਸੋਨਮਾਰਗ ਤੋਂ ਚੱਲਦੇ ਆ, ਜੋਜੀਲਾ ਪਾਸ ਕ੍ਰਾਸ ਕਰਦੇ ਆ, ਮੀਂਹ ਤਾਂ ਸਾਈਕਲ ਵਾਲਾ ਘੇਰ ਹੁੰਦਾ ਹੀ ਹੁੰਦਾ।
Pausing right.
ਜੇ ਯਾਨੀ ਰਹਿਣ ਦਾ ਟਿਕਾਣਾ ਬਣਾਉਣਾ ਹੋਵੇ ਤਾਂ ਜੋਜੀਲਾ ਪਾਸ ਦੇ ਨੂੰ ਆਉਂਦੇ ਆ, ਤੇ ਫਿਰ ਸੀ ਆਰ ਪੀ ਤੇ ਆਪਣੇ ਆਰਮੀ ਦਾ ਸੱਚ ਕੈਂਪ ਆਉਂਦਾ ਦਸ ਕਿਲੋਮੀਟਰ ਤੇ, ਉੱਥੇ ਰੁਕ ਸਕਦੇ ਆ। ਤੇ ਉਸ ਤੋਂ ਬਾਅਦ ਜੇ ਮੀਂਹ 'ਚ ਕਿਤੇ ਘਿਰਦੇ ਆ, ਫਿਰ ਅੱਠ ਕਿਲੋਮੀਟਰ ਤੇ ਆਉਂਦਾ ਆ ਸ਼ਿਵ ਮੰਦਰ, ਜਿਹੜਾ ਪਿੱਛੇ ਕਲਿੱਪ ਤੁਸੀਂ ਦੇਖ ਕੇ ਹਟੇ ਜਿੱਥੇ ਘਣੀਏ ਬਾਈ ਹੁਣੀ ਰੁਕੇ ਸੀ।
Resuming right.
ਤੇ ਉਹ ਤੋਂ ਅੱਠ ਕਿਲੋਮੀਟਰ ਤੋਂ ਬਾਅਦ ਨਹੀਂ ਕੁਛ ਵੀ ਆਉਂਦਾ ਹੈਗਾ।
ਫਿਰ ਜੋਜੀਲਾ ਪਾਸ ਹੀ ਆਉਂਦਾ ਆ ਜੀ। ਜੋਜੀਲਾ ਪਾਸ ਆ ਉੱਥੋਂ ਪੰਜ ਪੰਜ ਛੇ ਦੇ ਗੇੜ ਵਿੱਚ ਸ਼ਿਵ ਮੰਦਿਰ ਤੋਂ, ਤੇ ਉਹ ਸਾਰਾ ਰੋਡ ਉਧਰੋਂ ਹੀ ਆਉਂਦਾ ਆ ਉਹ। ਤੇ ਆਨੰਦ ਮਾਣੋ ਤੁਸੀਂ। ਇਹ ਸੀਗੀ ਜਾਣਕਾਰੀ, ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕਰ ਦਿੰਦੇ, ਕਿਤੇ ਸਾਈਕਲਿਸਟ ਕੋਈ ਫਸਦਾ ਤਾਂ ਉਹਨੂੰ ਪਤਾ ਹੋਵੇ ਮੈਂ ਕਿੱਥੇ ਰੁਕਣਾ ਆ ਤੇ ਕਿੱਥੇ ਕਿ ਮੇਰਾ ਟਿਕਾਣਾ ਬਣ ਸਕਦਾ ਆ। ਤੇ ਆ ਜਾਓ ਜੀ, ਹੁਣ ਵੱਧਦੇ ਆ ਸਫ਼ਰ ਵੱਲ ਨੂੰ, ਤਸਵੀਰਕਾਰੀਆਂ ਜੋਰਾਂ ਤੇ।
Pausing right. Resuming right.
ਲਓ ਜੀ, ਆਪਾਂ ਪਹੁੰਚ ਗਏ ਆ। ਇਹਨੂੰ ਕਹਿੰਦੇ ਆ ਯਾਨੀ ਕਿ ਸਥਾਨ ਨੂੰ ਜ਼ੀਰੋ ਪੁਆਇੰਟ, ਜ਼ੀਰੋ ਪੁਆਇੰਟ ਤੇ ਜੋਜੀਲਾ ਪਾਸ ਕ੍ਰਾਸ ਕਰਕੇ ਮਾਣੋ ਆਨੰਦ। ਇੱਧਰ ਯਾਨੀ ਕਿ ਬਰਫ਼ ਨਾਲ ਲੱਦੇ ਪਹਾੜ ਆ ਸਾਰੇ,
Pausing right.
ਤੇ ਉਧਰ ਦੇਖੋ ਬੱਦਲਵਾਈ ਕਿੱਦਾਂ ਛਾਈ ਆ। ਤੇ ਆ ਸਾਈਕਲਿਸਟ ਆ,
Resuming right.
ਇਹਨਾਂ ਦਾ ਕੋਈ ਹੋਰ ਹਿਸਾਬ ਹੁੰਦਾ, ਉਹ ਬਾਅਦ ਚ ਦੱਸਾਂਗੇ ਕਿੱਦਾਂ ਕਰਦੇ ਸਾਈਕਲਿੰਗ ਇਹ। ਤੇ ਇੱਧਰ ਹਰਿਆਲੀ, ਤੇ ਉੱਧਰ ਖੜਾ ਆਪਣਾ ਘੋੜਾ। ਘੋੜਾ ਆਪਾਂ ਉੱਥੇ ਲੈ ਤਾਂ ਜਾਣਾ ਸੀਗਾ, ਪਰ ਮੀਂਹ ਪਿਆ ਕਰਕੇ ਤੇ ਕਿਣਮਿਣ ਵੀ ਹੋ ਰਹੀ ਆ, ਤੇ ਚਿੱਕੜਖਾਨਾ ਤੁਹਾਨੂੰ ਦੀਦਾ ਹੀ ਆ ਕਿੰਨਾ ਹੋਇਆ ਆ ਨਾ, ਮੁੜ ਕੇ ਲਿੱਬੜ ਬਹੁਤ ਜਾਣਾ ਆ ਉਹ, ਤੇ ਗਾਰਾ ਭਰ ਜਾਣਾ ਆ ਵਿੱਚ ਵੀ, ਸਾਂਭ ਔਖਾ ਹੋ ਜਾਣਾ ਆਪਾਂ ਨੂੰ, ਪਰੇਸ਼ਾਨੀ ਬਹੁਤ ਹੋਣੀ ਆ। ਤੇ ਇਸ ਕਰਕੇ ਇੱਥੇ ਦੁਕਾਨ ਤੇ ਪੁੱਛਦੇ ਆ, ਘੋੜਾ ਲਾਉਨੇ ਆ ਇੱਥੇ ਸਾਈਡ ਤੇ, ਤੇ ਥੋੜਾ ਚਿਰ ਫੇਰ ਆਨੰਦ ਮਾਣਦੇ ਆ ਜ਼ੀਰੋ ਪੁਆਇੰਟ ਦਾ।
Pausing right. Resuming right.
ਪਹਿਲਾਂ ਕੁਛ ਖਾ ਲਈਏ।
Pause.
ਲਓ ਜੀ, ਇੱਥੇ ਪਹਿਲਾਂ ਤਾਂ ਪਰੌਂਠਾ ਖਾਈਏ ਇੱਕ ਅੱਧਾ।
Resuming right.
ਉਧਰ ਲੱਗਾ ਬਾਈ ਬਣਾਉਣ, ਤੇ ਇੱਕ ਸੌ ਵੀਹ ਰੁਪਏ ਦਾ ਆਲੂ ਦਾ ਪਰੌਂਠਾ ਇੱਥੇ ਜ਼ੀਰੋ ਪੁਆਇੰਟ ਤੇ। ਤੇ ਅੱਗ ਵੀ ਹੈਗੀ, ਤੇ ਅੱਗ ਸੇਕੀ ਹੈ ਯਾਰ, ਹੱਥ ਬਹੁਤ ਜ਼ਿਆਦਾ ਠੰਡ ਆ, ਹੱਥ ਸੁੰਨ ਹੋਏ ਪਏ ਆ।
Pausing right. Resuming right.
ਜਿਹੜੀ ਆਪਾਂ ਜੰਮੂ ਤੋਂ ਨਾ ਸਿਮ ਲਈ ਸੀ ਏਅਰਟੈਲ ਦੀ, ਉਹਦਾ ਇੱਥੇ ਜ਼ੀਰੋ ਪੁਆਇੰਟ ਤੇ ਨੈਟਵਰਕ ਨਹੀਂ ਆਉਂਦਾ।
Pausing right.
ਇਹ ਤੁਹਾਨੂੰ ਪਹਿਲਾਂ ਦੱਸ ਦਈਏ, ਮੈਂ ਕਿਹਾ ਜਾਣਕਾਰੀ ਸਾਂਝੀ ਕਰ ਦਈਏ ਵੀ ਸਾਈਕਲਿਸਟ ਨੂੰ ਵੀ ਇੱਥੇ ਏਅਰਟੈਲ ਦਾ ਨੈਟਵਰਕ ਨਹੀਂ ਆਉਂਦਾ ਹੈਗਾ। ਬਾਕੀ ਸਿੰਮਾਂ ਦਾ ਆਪਾਂ ਨੂੰ ਪਤਾ ਨਹੀਂਗਾ। ਆਪਾਂ ਜਿਹੜੀ ਜੰਮੂ ਤੋਂ ਲਈ ਸੀਗੀ, ਜ਼ੀਰੋ ਪੁਆਇੰਟ ਤੇ ਨੈਟਵਰਕ ਨਹੀਂ ਉਹਦਾ ਹੈਗਾ। ਆਪਾਂ ਇੱਥੇ ਰੁਕਣਾ ਕਰਤਾ ਜੀ ਕੈਂਸਲ। ਮੈਂ ਕਿਹਾ ਸਫ਼ਰ ਨੂੰ ਗਾਹਾਂ ਨੂੰ ਵੱਧਦੇ ਇੱਥੇ, ਕਿਉਂਕਿ ਰਹਿਣ ਦਾ ਪ੍ਰਬੰਧ ਵੀ ਹੈ ਨਹੀਂ ਤੇ ਮੀਂਹ ਇੱਥੇ ਆਉਂਦਾ ਹੀ ਰਹਿੰਦਾ ਜ਼ੀਰੋ ਪੁਆਇੰਟ ਤੇ ਡੇਲੀ। ਤੇ ਸਾਰਾ ਸਫ਼ਰ ਵੀ ਅੱਜ ਆਪਾਂ ਜੋਜੀਲਾ ਪਾਸ ਵੀ ਸਾਰਾ ਮੀਂਹ 'ਚ ਕੀਤਾ ਪਾਰ। ਤੇ ਹੁਣ ਅੱਗੇ ਦੇਖਦੇ ਕਿੱਥੇ ਤੱਕ ਪਹੁੰਚ ਹੁੰਦਾ ਆ, ਤੇ ਬਾਕੀ ਕਿਤੇ ਅੱਜ ਹੋਮ ਸਟੇ ਦਾ ਜਾਂ ਹੋਟਲ ਦਾ ਦੇਖਾਂਗੇ, ਕਿਉਂਕਿ ਸਰੀਰ ਕੰਬਣ ਡਿਆ ਅੰਦਰ ਗਰਮੀ ਦੇ ਨਾਲ, ਕੱਪੜੇ ਸਾਰੇ ਭਿੱਜੇ ਆ ਤੇ ਉੱਤੋਂ ਠੰਡ ਵਾਧੂ ਆ, ਤੇ ਪੂਰਾ ਕੰਬਾ ਛਿੰਡਿਆ ਆ। ਹੱਲੇ ਗਰਮੀ ਹੋਰ ਆਊਗੀ ਜਦੋਂ ਪੈਡਲ ਮਾਰਾਂਗੇ, ਜਿੱਥੇ ਤੱਕ ਪਹੁੰਚ ਪਹੁੰਚਾਂਗੇ। ਬਾਕੀ ਤੁਸੀਂ ਐਦਾਂ ਆਨੰਦ ਮਾਣ ਲਓ, ਉਦਾਂ ਕੈਮਰਾ ਘੁਮਾ ਦਿੰਨੇ ਇੱਕ ਵਾਰੀ ਜੀ।
ਤੇ ਆ ਆਪਣੇ ਇੱਥੋਂ ਕਾਰਗਿਲ ਰਹਿ ਗਿਆ ਛਿਆਨਵੇਂ। Thanks for your visit, you are at Zojila. Altitude ਆ ਜੀ ਇੱਥੇ ਦਾ ਗਿਆਰਾਂ ਹਜ਼ਾਰ ਛੇ ਸੌ ਉਣੰਜਾ ਫੀਟ, ਐਫ ਟੀ ਫੀਟ ਹੀ ਹੋਣਾ ਜੀ, ਹਨਾ, ਦੱਸ ਦਿਓ। ਲੇਹ ਰਹਿ ਗਿਆ ਤਿੰਨ ਸੌ ਛੱਬੀ ਕਿਲੋਮੀਟਰ। ਤੇ ਇੱਧਰ ਤਸਵੀਰਕਾਰੀਆਂ ਜ਼ੋਰਾਂ ਤੇ ਆ। ਤੇ ਆ ਸਾਹਮਣੇ ਦੇਖੋ ਬੱਦਲ ਪੂਰੇ ਪਹਾੜਾਂ ਦੇ ਵਿੱਚ ਘੁੰਮਣ ਡਏ ਆ, ਨਜ਼ਾਰਾ ਹੀ ਆ ਵੀ ਇਦਾਂ ਹੀ ਹੋਈ ਜਾਂਦੀ ਆ। ਰੁੜਕੀ ਵਾਲਿਆ ਚੱਲ ਵਧੀਏ ਕਮਲਿਆ, ਮੀਂਹ ਦਾ ਕੁਛ ਨਹੀਂ ਪਤਾ ਹੈਗਾ, ਫਿਰ ਕਿਣ ਮਿਣ ਸ਼ੁਰੂ ਆ। ਆ ਜਾਓ ਜੀ, ਵੱਧਦੇ ਆ ਸਫ਼ਰ ਵੱਲ, ਇੱਧਰ ਨੂੰ ਜਾਣਾ ਜੀ ਆਪਾਂ। ਹਾਂਜੀ ਜੀ, ਆਪਾਂ ਜੀ ਜ਼ੀਰੋ ਪੁਆਇੰਟ ਤੋਂ ਦੋ ਕਿਲੋਮੀਟਰ ਥੱਲੇ ਉਤਰੇ ਆਏ ਆ। ਤੇ ਇਹ ਆ ਜੀ ਜੋਜੀਲਾ ਵਾਰ ਮੈਮੋਰੀਅਲ।
ये तू ही ले ले, मुझे दे दिया ना।
क्या खूबसूरत नज़ारा है Zojila War Memorial. Thank you for visit Tourism Development Authority Kargil.
Pausing right.
ਤੇ ਆਪਾਂ ਇੱਧਰ ਘੋੜਾ, ਤੇ ਆਪਾਂ ਪਹੁੰਚ ਗਏ ਆ ਜੀ ਆਪਣੇ ਮੀਨਾ ਮਾਰਗ। ਤੇ ਇਹ ਆਪਾਂ ਢਾਬਾ ਜੰਮੂ ਦਾ ਡੋਗਰਾ ਢਾਬਾ। ਇਹ ਡੋਗਰਾ ਢਾਬਾ ਉਹ ਜਿਹੜਾ ਆਪਾਂ ਸੋਨਮਾਰਗ ਜਿੱਥੇ ਰੋਟੀ ਖਾਧੀ ਸੀ, ਪਹਿਲੀਆਂ ਵੀਡੀਓ ਤੁਸੀਂ ਦੇਖਿਆ ਹੋਣਾ ਆ, ਸੋਨਮਾਰਗ ਜਿੱਥੇ ਆਪਾਂ ਪਰੌਂਠੇ ਖਾਧੇ ਸੀਗੇ, ਆਪਣੇ ਜੰਮੂ ਢਾਬਾ ਹੀ ਸੀ ਉਹ ਵੀ, ਇਹਨਾਂ ਦਾ ਹੀ ਆ ਉਹ। ਤੇ ਸਫ਼ਰ ਤਾਂ ਆਪਣਾ ਨਿਕਲਦਾ ਸੀਗਾ ਦਰਾਸ ਤੱਕ ਦਾ, ਦਰਾਸ ਇੱਥੋਂ ਪੱਚੀ ਆ ਸਾਰਾ। ਤੇ ਟਾਈਮ ਹਾਲੇ ਹੋਇਆ ਸਾਰੇ ਤਿੰਨ ਵਜੇ ਆ। ਤੇ ਰੋਡ ਵੀ ਵਧੀਆ ਆ, ਆਹ ਚੜ੍ਹਾਈ ਘੱਟੇ ਪੈਣੀ ਆ। ਤੇ ਸਫ਼ਰ ਨਿਕਲਦੇ ਪਰ ਕੱਪੜਾ ਲੀੜਾ ਲੱਥਾ ਬਹੁਤ ਗਿੱਲਾ ਹੋਇਆ ਅੰਦਰੋਂ, ਗਰਮੀ ਨਾਲ ਕੰਮ ਜਿਹਾ ਲੱਗਦਾ ਸੀਗਾ, ਕਿਉਂਕਿ ਸਾਰਾ ਸਫ਼ਰ ਆਪਾਂ ਮੀਂਹ 'ਚ ਹੀ ਕੀਤਾ। ਤੇ ਇਸ ਕਰਕੇ ਇਹਨਾਂ ਕੋਲ ਰਹਿਣ ਦਾ ਪ੍ਰਬੰਧ ਹੈਗਾ ਆ। ਤੇ ਬੰਦੇ ਆਪਣੇ ਪੰਜਾਬੀ ਆ ਇਹ ਜਿਹੜੇ ਮੈਂ ਜਿਨ੍ਹਾਂ ਕੋਲ ਚਾਰਜ ਆ, ਇਹ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਆ। ਤੇ ਕਮਰਾ ਕਹਿੰਦੇ ਰਹਿਣ ਦੇ ਵੀਰ, ਹਾਲ ਸੋਹਣਾ ਬਣਿਆ ਆ, ਤੁਹਾਨੂੰ ਦਿਖਾਲਦੇ ਆ ਹਾਲ ਵੀ। ਤੇ ਬਾਕੀਆਂ ਕੋਲੋਂ ਲੈਂਦੇ ਆ ਉੱਦਾਂ ਪੰਜ ਛੇ ਸੌ ਰੁਪਈਆ, ਤੇ ਆਪਣੇ ਕੋਲੋਂ ਰੁਪਈਆ ਦੋ ਸੌ ਲਿਆ ਨਹੀਂ। ਆ ਜਾ ਅੰਦਰ ਸਮਾਨ ਰੱਖਦੇ ਆ, ਨਾਲੇ ਤੁਹਾਨੂੰ ਦਿਖਾਲਦੇ ਆ ਹਾਲ। ਆਇਆ ਜੀ ਇਹਨਾਂ ਦਾ ਬਣਿਆ ਆਪਣਾ ਜੁਗਾੜਮੈਂਟ ਜਿਹੜਾ ਤੁਹਾਨੂੰ ਕਹਿੰਦੇ ਹੈਗੇ, ਸੋਹਣਾ ਸਿਸਟਮ ਆ। ਇੱਧਰ ਟੈਂਟ ਬਣੇ ਆ ਇੱਦਾਂ ਰਿਹਾਇਸ਼ ਲਈ, ਜੇ ਤੁਸੀਂ ਰੈਂਟ ਤੇ ਲੈਣਾ ਆ। ਇਹਦਾ ਰੈਂਟ ਨਹੀਂ ਆਪਾਂ ਪੁੱਛਿਆ, ਕਿਉਂਕਿ ਆਪਾਂ ਉੱਧਰ ਹੀ ਸੈੱਟ ਬੈਠ ਹੋ ਗਏ ਆ। ਤੇ ਇਹ ਥੋੜ੍ਹੇ ਹਾਈ ਫਾਈ ਆ ਜਿੱਦਾਂ। ਤੇ ਆਹ ਬਾਕੀ ਠੀਕ ਹੈ, ਥੱਲੇ ਟੇਬਲ ਹੀ ਲਾਇਓ ਹਾਈ ਫਾਈ ਨੂੰ, ਮਗਰ ਢੋਈ ਹਾਈ ਫਾਈ ਲਾਈ ਆ ਜੀ। ਸੋਹਣਾ ਆ ਸਿਸਟਮ, ਜਾਣੀ ਕਿ ਜੇ ਕਿਤੇ ਰੁਕਣਾ ਹੋਵੇ। ਬਾਕੀ ਇਹਦਾ ਰੈਂਟ ਰੂੰਟ ਨਹੀਂ ਪਤਾ ਆਪਾਂ ਨੂੰ, ਤੇ ਜਿਹੜਾ ਆਪਣਾ ਸਿਸਟਮ ਹੋਇਆ ਆ ਉਹ ਤੁਹਾਨੂੰ ਦਿਖਾਲਦੇ ਆ। ਦੋ ਇੱਧਰ ਲੱਗੇ ਆ ਇਹਨਾਂ ਦੇ, ਤੇ ਤਿੰਨ ਆਹ ਪੰਜ ਡਬਲ ਬੈੱਡ ਆ। ਤੇ ਇੱਧਰ ਇਦਾਂ ਹੀ ਆਹ ਹਾਲ ਆ ਜੀ, ਤੇ ਹਾਲ ਦੇ ਵਿੱਚ ਇਦਾਂ ਗੱਦੇ ਲੱਗੇ ਆ, ਤੇ ਜੇ ਕਿਸੇ ਨੇ ਰੁਕਣਾ ਹੋਵੇ ਤਾਂ ਵਧੀਆ ਆ ਜੀ। ਇਹ ਇਹ ਪਹਿਲਾਂ ਵੀ ਤੁਹਾਨੂੰ ਤਾਂ ਦੱਸ ਹਟੇ ਆ, ਜੰਮੂ ਦਾ ਢਾਬਾ ਡੋਗਰਾ ਤੇ ਸੋਨਮਾਰਗ ਵੀ ਇਹਨਾਂ ਦਾ ਢਾਬਾ। ਆਪਾਂ ਸੋਨਮਾਰਗ ਰੁਕੇ ਸੀ ਕਰਕੇ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਸੀਗੀ, ਉਹਨਾਂ ਨੇ ਦੱਸਿਆ ਸੀਗਾ ਇੱਥੇ ਦਾ, ਤੇ ਆਪਾਂ ਇੱਥੇ ਰੁਕ ਗਏ ਆ ਜੀ ਅੱਜ। ਤੇ ਬਾਕੀ ਕੱਲ੍ਹ ਨੂੰ ਸਫ਼ਰ ਕਰਾਂਗੇ ਫੇਰ। ਇਹ ਜਿਹੜਾ ਮੀਨਾ ਮਾਰਗ ਆ ਜੀ, ਇਹ ਲਦਾਖ ਵਿੱਚ ਆਉਂਦਾ ਆ, ਤੇ ਆਪਾਂ ਯਾਨੀ ਕਿ ਇਹਦਾ ਮੰਨ ਲਓ ਇਸ ਟਾਈਮ ਬਾਰਡਰ ਤੇ ਖੜੇ ਆ ਲਦਾਖ ਦੇ ਤੇ ਕਸ਼ਮੀਰ ਦੇ। ਉਹ ਸਾਹਮਣੇ ਜੀ ਪੁਲਿਸ ਸਟੇਸ਼ਨ ਹੈ ਟਰੈਵਲ ਦੇ ਪਰਲੇ ਪਾਸੇ ਲਦਾਖ ਦਾ, ਤੇ ਇੱਧਰ ਜਾਮ ਲੱਗਾ ਆ ਟਰੱਕਾਂ ਦਾ। ਵਿਊ ਦੇਖੋ ਕਿੰਨਾ ਸੋਹਣਾ ਬਣਦਾ ਦਾ ਯਾਰ। ਇੱਧਰ ਹੈ ਕੁਦਰਤ ਦੇ ਬੜਾ ਪਿਆਰਾ ਹੀ ਬੜਾ ਆ ਰਿਹਾ, ਪਤਾ ਨਹੀਂ ਕੀ ਚੱਕਰ ਆ, ਸੋਹਣਾ ਹੀ ਬਹੁਤ ਲੱਗ ਰਿਹਾ ਮੈਨੂੰ ਤਾਂ ਯਾਰ ਸਿਸਟਮ ਸਾਰਾ ਹੀ। ਉਹ ਸਾਹਮਣੇ ਪੁਲਿਸ ਸਟੇਸ਼ਨ ਲਦਾਖ। ਹਾਂਜੀ ਜੀ ਜੀ ਆਪਾਂ ਰਾਤ ਦੀ ਸਟੇ ਹੁਣ ਮੀਨਾ ਮਾਰਗ ਵਿੱਚ ਹੀ ਕਰ ਲਈ ਆ। ਮੀਨਾ ਮਾਰਗ ਆ, ਜਿੱਦਾਂ ਤੁਹਾਨੂੰ ਦੱਸਿਆ ਪਹਿਲੀਆਂ ਕਲਿੱਪ 'ਚ ਵੀ ਬਈ ਲਦਾਖ ਤੇ ਕਸ਼ਮੀਰ ਦਾ ਬਾਰਡਰ ਆ, ਤੇ ਇਹ ਜੋਜੀਲਾ ਪਾਸ ਤੋਂ ਅਠਾਰਾਂ ਕਿਲੋਮੀਟਰ ਆ। ਤੇ ਜੇ ਕਿਸੇ ਵੀਰ ਨੇ ਯਾਨੀ ਕਿ ਦਰਾਸ ਨਾ ਰੁਕਣਾ ਹੋਵੇ ਜਾ ਕੇ ਤਾਂ ਮੀਨਾ ਮਾਰਗ ਰੁਕ ਸਕਦਾ, ਵਧੀਆ ਪ੍ਰਬੰਧ ਆ ਇੱਥੇ ਤੇ ਬਜਟ 'ਚ ਹੀ ਆ ਕੰਮ। ਤੇ ਦੂਜੀ ਗੱਲ, ਦਰਾਸ ਵੀ ਬੰਦਾ ਸੌਖਾ ਜਿਹਾ ਪਹੁੰਚ ਸਕਦਾ ਜੇ ਦਰਾਸ ਜਾ ਕੇ ਬੰਦੇ ਨੂੰ ਰੁਕਣਾ ਹੋਵੇ, ਜੇ ਟਾਈਮ ਨਾਲ ਤੁਰ ਪਵੇ ਸੋਨਮਾਰਗ ਤੋਂ। ਤੇ ਇੱਕ ਜ਼ਰੂਰੀ ਗੱਲ ਇਹ ਸੀਗੀ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਜਾਣਕਾਰੀ ਬਈ ਇੱਧਰ ਨੂੰ ਜਿਹੜਾ ਸੰਦਾ ਟੱਪਾ ਥੋੜ੍ਹਾ ਜਿਹਾ ਨਾ, ਜਿੱਦਾਂ ਇੱਕ ਤਾਂ ਗਲਵਜ਼ ਦਸਤਾਨੇ ਵਾਟਰਪਰੂਫ ਜ਼ਰੂਰ ਹੋਣੇ ਚਾਹੀਦੇ ਆ ਕੋਲ, ਤੇ ਦੂਜੇ ਸ਼ੂ ਜਿਹੜੇ ਆ ਬੂਟ ਆ ਤੁਹਾਡੇ ਉਹ ਵੀ ਵਾਟਰਪਰੂਫ ਹੀ ਹੋਣੇ ਚਾਹੀਦੇ ਆ। ਤੇ ਬੈਗ ਵੀ ਜੇ ਵਾਟਰਪਰੂਫ ਹੋਣ ਤਾਂ ਵਧੀਆ ਆ, ਨਹੀਂ ਤਾਂ ਫਿਰ ਬੈਗਾਂ ਦੇ ਲਿਫਾਫਾ ਚਾੜ੍ਹਨੇ ਪੈਂਦੇ ਆ। ਤੇ ਆਪਾਂ ਇਹ ਤਿੰਨੇ ਅਣਗਹਿਲੀਆਂ ਕੀਤੀਆਂ ਤਾਂ ਉਹਦੇ ਕਰਕੇ ਥੋੜ੍ਹੀ ਪਰੇਸ਼ਾਨੀ ਆਈ ਆਪਾਂ ਨੂੰ। ਆਪਣੇ ਕੋਲ ਗਲਵਜ਼ ਵੀ ਨਹੀਂ ਸੀਗੇ ਵਾਟਰਪਰੂਫ, ਨਾ ਸ਼ੂ ਸੀਗੇ ਵਾਟਰਪਰੂਫ, ਨਾ ਬੈਗ ਆਪਣੇ ਵਾਟਰਪਰੂਫ।
ਪਰ ਫੇਰ ਵੀ ਆਪਾਂ ਬੁੱਤਾ ਲਾ ਲਿਆ ਆ। ਤੇ ਇਹ ਜ਼ਰੂਰੀ ਆ ਤਿੰਨ ਕੁ ਚੀਜ਼ਾਂ, ਇਹ ਲੈ ਕੇ ਜ਼ਰੂਰ ਤੁਰੋ ਨਾਲ। ਤੇ ਦੂਜੀ ਗੱਲ, ਜਦੋਂ ਸੋਨਮਾਰਗ ਤੋਂ ਜੋਜੀਲਾ ਪਾਸ ਦੀ ਚੜ੍ਹਦੇ ਆ, ਸੋਨਮਾਰਗ ਤੋਂ ਹੀ ਆਪਣਾ ਰੇਨਕੋਟ ਜੋ ਜਿਹੜਾ ਆਪਾਂ ਪਾਈ ਦਾ ਪਜਾਮਾ ਜਿਹਾ ਤੇ ਉਹ ਉੱਤੇ ਜੈਕਟ ਜਿਹੀ ਮੀਂਹ ਮੂੰਹ ਤੋਂ, ਉਹ ਉੱਪਰੇ ਰੱਖੋ ਕੱਢ ਕੇ, ਜਿਹੜੀ ਵੇ ਛੇਤੀ ਪਾ ਲਓ ਤੁਸੀਂ ਜਦੋਂ ਮੀਂਹ ਆਵੇ, ਕਿਉਂਕਿ ਕਈ ਵਾਰੀ ਵਿੱਚ ਰੱਖ ਲੈਂਦੇ, ਮੇਰੇ ਵਰਗਾ ਘੋਲੀ ਬੰਦੇ ਆ, ਵਿੱਚ ਰੱਖ ਲੈਂਦਾ, ਮੁੜ ਕੇ ਮੀਂਹ ਆ ਜਾਂਦਾ ਤੇ ਖੱਜਲ ਖਰਾਬੀ ਬਹੁਤ ਹੁੰਦੀ ਆ। ਤੇ ਇਸ ਕਰਕੇ ਆਪਣੇ ਨਾਲ ਹੋਈ ਆ ਕਰਕੇ ਆਪਾਂ ਕਹਿੰਦੇ ਆ ਬਈ ਥੋੜ੍ਹਾ ਜਿਹਾ ਤੁਹਾਡੇ ਨਾਲ ਸਾਂਝੀ ਕਰ ਲਈ ਜਾਣਕਾਰੀ ਵੀ ਕਿਸੇ ਦੇ ਕੰਮ ਆ ਜਾਊਗੀ, ਕਿਸੇ ਭੈਣ ਭਰਾ ਦੇ ਨਾ, ਜਿਹੜਾ ਸਾਈਕਲਿਸਟ ਇੱਧਰ ਨੂੰ ਸਫ਼ਰ ਕਰੂਗਾ ਲਦਾਖ ਨੂੰ ਕਸ਼ਮੀਰ ਵੱਲੋਂ। ਇੰਨੀ ਕੁ ਜਾਣਕਾਰੀ ਇਹ ਜ਼ਰੂਰੀ ਸੀਗੀ ਸਾਂਝੀ ਕਰਨੀ, ਮੈਂ ਕਰਦੇ ਆ ਨਾ। ਤੇ ਬਾਕੀ ਫੇਰ ਸਵੇਰ ਨੂੰ ਕਰਦੇ ਆ ਜੀ ਸਫ਼ਰ, ਦੇਖਦੇ ਹਾਂ ਕਾਰਗਿਲ ਪਹੁੰਚਦੇ ਹਾਂ ਜਾਂ ਫਿਰ ਜਾਂ ਫਿਰ ਕਾਰਗਿਲ ਤੋਂ ਪਿੱਛੇ ਰੁਕਾਂਗੇ, ਜਾਂ ਫਿਰ ਕਾਰਗਿਲ ਦੂਏ ਦਿਨ ਪਾਰ ਕਰਾਂਗੇ। ਕਾਰਗਿਲ ਸ਼ਾਇਦ ਰਹਿਣ ਦਾ ਪ੍ਰਬੰਧ ਹੈ ਨਹੀਂ ਗਾ ਕਹਿੰਦੇ, ਬਾਕੀ ਦੇਖਦੇ ਹਾਂ ਕਿੱਦਾਂ ਹੁੰਦੀ ਆ। ਤੇ ਕੱਲ੍ਹ ਨੂੰ ਭਜਾਉਂਦੇ ਹਾਂ ਘੋੜਾ ਫਿਰ ਲਦਾਖ ਦੀਆਂ ਪਹਾੜੀਆਂ 'ਚ, ਲਦਾਖ ਦੀਆਂ ਸੜਕਾਂ 'ਤੇ, ਕਿਉਂਕਿ ਲਦਾਖ 'ਚ ਆਪਣੀ ਐਂਟਰੀ ਹੋ ਗਈ ਆ। ਤੇ ਬਾਕੀ ਚੜ੍ਹਦੀ ਕਲਾ, ਵਾਹਿਗੁਰੂ ਦੀ ਮਿਹਰ ਆ ਵੀ ਹਜੇ ਤੱਕ ਤਾਂ ਕੋਈ ਤੰਗੀ ਨਹੀਂ ਆਈ ਹੈਗੀ, ਅੱਗੇ ਦਾ ਕਹਿ ਨਹੀਂ ਸਕਦੇ, ਬਾਕੀ ਆਉਣ ਵੀ ਨਹੀਂ ਦੇਣੀ ਉੱਦਾਂ ਵਾਹਿਗੁਰੂ ਨੇ। ਤੇ ਮਿਲਦੇ ਆ ਜੀ ਫਿਰ ਸਵੇਰ ਨੂੰ। ਸਾਰਿਆਂ ਨੂੰ, ਭੈਣ ਭਰਾਵਾਂ, ਮਾਤਾਵਾਂ, ਬਜ਼ੁਰਗਾਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ।